ਜਿਹੜਾ ਕਸ਼ਮੀਰ ਹੈ, ਉੱਥੇ ਟੂਰਿਜ਼ਮ ਡਿਵੈਲਪ ਹੋ ਰਿਹਾ ਸੀ। ਜੇ ਟੂਰਿਜ਼ਮ ਡਿਵੈਲਪ ਹੁੰਦਾ ਤੇ ਲੋਕਾਂ ਦੀ ਆਮਦਨ ਵੱਧਦੀ ਹੈ, ਲੋਕਾਂ ਨੂੰ ਜਿਹੜਾ ਹੈ, ਜਦ ਲੋਕੀ ਕੰਮ ਕਰਨਗੇ, ਲੋਕਾਂ ਦੀ ਆਮਦਨ ਵਧੇਗੀ, ਤਰੱਕੀ ਹੁੰਦੀ ਹੈ। ਔਰ ਜਿਹੜੇ ਟੈਰਰਿਸਟ ਹੈ, ਉਹ ਇਹੀ ਚਾਹੁੰਦੇ ਹੈ ਕਿ ਉਸ ਜਗ੍ਹਾ ਦੀ ਤਰੱਕੀ ਨਾ ਹੋਏ, ਉਸ ਜਗ੍ਹਾ ਦੀ ਡਿਵੈਲਪਮੈਂਟ ਨਾ ਹੋਏ।
ਉੱਥੇ ਦੇ ਜਿਹੜੇ ਕਸ਼ਮੀਰੀ ਲੋਕ ਆ, ਉਹ ਰੋ ਰਹੇ ਆ ਕਿ ਮਸੇ ਤਾਂ ਸਾਡੀ ਜਿਹੜੀ ਹਾਲਾਤ ਆ ਕਸ਼ਮੀਰ ਦੇ ਵਿੱਚ, ਉਹ ਬੜੀ ਵਧੀਆ ਹੋ ਰਹੀ ਸੀ। ਅੱਜ ਵੀ ਮੈਂ ਜਦੋਂ ਕਸ਼ਮੀਰ ਦੇ ਵਿੱਚ ਗੱਲ ਕੀਤੀ ਆ, ਸਾਰੇ ਲੋਕਾਂ ਨੇ ਆਪਣੀ ਸ਼ਾਪਸ ਬੰਦ ਕੀਤੀ ਹੋਈ ਆ, ਸਕੂਲ ਬੰਦ ਆ। ਪਹਿਲਾਂ ਤਾਂ ਚਲੋ ਕਹਿੰਦੇ ਸੀ ਨਾ ਆਰਮੀ ਕਰਾਂਦੀ ਆ, ਅੱਜ ਤਾਂ ਲੋਕਾਂ ਨੇ ਆਪ ਆਪਣੀ ਦੁਕਾਨਾਂ ਬੰਦ ਕੀਤੀਆਂ।
ਜਿਹੜੇ ਉੱਥੋਂ ਦੇ ਰੈਜ਼ੀਡੈਂਟ ਨੇ, ਉਹਨਾਂ ਨੇ ਵੀ ਪ੍ਰੋਟੈਸਟ ਕੀਤਾ ਇਸ ਆਤੰਕਵਾਦ ਦੇ ਖਿਲਾਫ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਉਹਨਾਂ ਦਾ ਜਿਹੜਾ ਸਟੇਟ ਹੈ ਬਹੁਤ ਜ਼ਿਆਦਾ ਡਿਵੈਲਪ ਹੋ ਰਿਹਾ ਔਰ ਇਸ ਡਿਵੈਲਪਮੈਂਟ ਨੂੰ ਜਿਹੜਾ ਪਾਕਿਸਤਾਨ ਤੇ ਜਿਹੜੇ ਵਿਰੋਧੀ ਧਿਰ ਨੇ ਉਹ ਨਹੀਂ ਪਸੰਦ ਕਰਦੇ। ਵੀ ਸਾਡੇ ਪ੍ਰੋਟੈਸਟ ਮਾਰਚ ਦੇ ਵਿੱਚ ਹਿੰਦੂ ਵੀ ਨੇ, ਸਿੱਖ ਵੀ ਨੇ, ਮੁਸਲਮ ਵੀ ਨੇ, ਹਰ ਕਮਿਊਨਿਟੀ ਦੇ ਵਕੀਲ ਸਾਡੇ ਇਸ ਸਾਰੇ ਸ਼ਾਮਿਲ ਨੇ। ਔਰ ਇਸ ਤਰ੍ਹਾਂ ਸਾਡੇ ਬਾਰ ਦੇ ਵਿੱਚ ਵੀ ਔਰ ਸਾਡੇ ਸਮਾਜ ਦੇ ਵਿੱਚ ਵੀ ਕਦੀ ਵੀ ਵੰਡ ਨਹੀਂ ਹੋਏਗਾ। ਸੈਂਟਰ ਗਵਰਨਮੈਂਟ ਕਲੇਮ ਕਰਦੀ ਏ ਵੀ ਉਸ ਸਟੇਟ ਨੂੰ ਅਸੀਂ ਬਹੁਤ ਵਧੀਆ ਬਣਾਤਾ 370 ਨੂੰ ਤੋੜਨ ਦਾ, ਉਸ ਨੂੰ ਟਾਰਗੇਟ ਇਸੇ ਕਰਕੇ ਕੀਤਾ ਗਿਆ ਵੀ ਸੈਂਟਰ ਗਵਰਨਮੈਂਟ ਨੂੰ ਇੱਕ ਲੈਸਨ ਦੇਣਾ ਚਾਹੁੰਦੇ ਨੇ ਵੀ ਤੁਸੀਂ ਇਸ ਕੰਮ ਦੇ ਵਿੱਚ ਸਕਸੈਸਫੁਲ ਨਹੀਂ। ਇਹ ਉਹ ਜਿਹੜੇ ਟੈਰਰਿਸਟ ਨੇ ਉਹਨਾਂ ਨੂੰ ਇਹ ਟਾਰਗੇਟ ਕੀਤਾ, ਉਹਨਾਂ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਹਿੰਦੂ ਨੂੰ ਤੇ ਮੁਸਲਮਾਨਾਂ ਨੂੰ ਆਪਸ ਦੇ ਵਿੱਚ ਲੜਾਉਣ ਦੀ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਜਲੰਧਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ ਅੱਜ ਜਿਹੜੇ ਪਹਿਲਗਾਮ ਵਿਖੇ ਹੋਈ ਘਟਨਾ ਨੂੰ ਲੈ ਕੇ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ ਤੇ ਖਾਸ ਤੌਰ ਤੇ ਜਲੰਧਰ ਦੇ ਜਿੰਨੇ ਵਕੀਲ ਨੇ ਉਹ ਸੜਕਾਂ ਤੇ ਆ ਚੁੱਕੇ ਨੇ। ਤਾਂ ਜਿਹੜੇ ਲੋਕ ਜਿਨ੍ਹਾਂ ਦੀ ਡੈਥ ਹੋਈ ਹੈ ਪਹਿਲਗਾਮ ਵਾਲੀ ਘਟਨਾ ਦੇ ਵਿੱਚ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ। ਤੇ ਇਸ ਪੂਰੀ ਘਟਨਾ ਨੂੰ ਲੈ ਕੇ ਵਕੀਲਾਂ ਦਾ ਨਜ਼ਰੀਆ ਕੀ ਕਹਿ ਰਿਹਾ ਹੈ, ਤਾਂ ਵਕੀਲਾਂ ਤੋਂ ਜਾਣਦੇ ਹਾਂ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਜੀ, ਇਹ ਪਹਿਲਗਾਮ ਵਿਖੇ ਹੋਈ ਘਟਨਾ ਨੂੰ ਲੈ ਕੇ ਅੱਜ ਤੁਸੀਂ ਜਿਹੜਾ ਮੋਮਬੱਤੀ ਮਾਰਚ ਕਰ ਰਹੇ ਹੋ, ਕੀ ਕਹੋਗੇ ਜੀ?
ਅਸੀਂ ਦੇਖੋ, ਜਿਹੜੀ ਹੋਈ ਹੈ ਘਟਨਾ ਹੋਈ ਹੈ, ਬਹੁਤ ਹੀ ਨਿੰਦਨੀय ਹੋਈ ਹੈ। ਜਿਹੜਾ ਉੱਥੇ ਇਹ ਟੂਰਿਸਟਾਂ ਤੇ ਅਟੈਕ ਕੀਤਾ ਗਿਆ ਹੈ, ਇਹ ਬਹੁਤ ਹੀ ਗਲਤ ਕੀਤਾ ਗਿਆ ਹੈ। ਜਿਹੜੀ ਕਿ ਉੱਥੇ ਲੈਕ ਆਫ ਇੱਕ ਤਾਂ ਸਿਕਿਉਰਿਟੀ ਰਹੀ ਹੈਗੀ ਹੈ, ਉਹ ਸਿਕਿਉਰਿਟੀ ਦੇ ਕਰਕੇ ਵੀ ਜਿਹੜਾ ਹੈਗਾ ਨੁਕਸਾਨ ਹੋਇਆ ਹੈਗਾ। ਜਿਹੜਾ ਕਿ ਉੱਥੇ ਦੀ ਸਰਕਾਰ ਨੂੰ ਚਾਹੀਦਾ ਸੀਗਾ ਕਿ ਉਹਨਾਂ ਨੂੰ ਪਤਾ ਹੈਗਾ ਅੱਜ ਕੱਲ੍ਹ ਛੁੱਟੀਆਂ ਹੋ ਰਹੀਆਂ ਨੇ, ਸਾਰਿਆਂ ਨੇ ਉੱਥੇ ਜਾਣਾ ਹੈਗਾ ਟੂਰਿਸਟ, ਐਜ਼ ਏ ਟੂਰਿਸਟ, ਤੇ ਉਹਨਾਂ ਨੂੰ ਉੱਥੇ ਕਿਉਂ ਨਹੀਂ ਸਿਕਿਉਰਿਟੀ ਦਿੱਤੀ ਗਈ ਹੈਗੀ? ਪਹਿਲਾਂ ਉਸ ਜਗ੍ਹਾ ਤੇ ਕਿਉਂ ਨਹੀਂ ਸਿਕਿਉਰਿਟੀ ਕੀਤੀ ਗਈ ਹੈਗੀ ਹੈ?
ਅੱਛਾ, ਅਜਿਹੀ ਘਟਨਾ ਨੂੰ ਲੈ ਕੇ ਤੁਸੀਂ ਮੰਨਦੇ ਹੋ ਕਿ ਦੇਸ਼ ਦਾ ਖੂਫੀਆ ਤੰਤਰ ਬਿਲਕੁਲ ਫੇਲ ਹੈ ਜੀ?
ਦੇਖੋ, ਇਹ ਦੋਨੋਂ ਪਾਸੇ ਹੀ ਬੈਠਦਾ ਹੈ ਜੀ ਤਰੀਕਾ, ਕਿਧਰੇ ਨਾ ਕਿਧਰੇ ਲੈਪਸ ਤਾਂ ਹੋਇਆ ਹੈ, ਲੈਪਸ ਹੋਇਆ ਕਿਧਰੇ ਇਸ ਚੀਜ਼ ਦਾ।
ਅੱਛਾ ਭਾਈ ਸਾਹਿਬ, ਤੁਸੀਂ ਕੀ ਕਹੋਗੇ? ਪੇਸ਼ੇ ਵਜੋਂ ਤੁਸੀਂ ਵਕੀਲ ਹੋ, ਵਕੀਲਾਂ ਦਾ ਨਜ਼ਰੀਆ ਇਸ ਪੂਰੀ ਘਟਨਾ ਨੂੰ ਲੈ ਕੇ ਕੀ ਕਹਿ ਰਿਹਾ ਜੀ?
ਅਸੀਂ ਇਹ ਸਮਝਦੇ ਹਾਂ ਕਿ ਦੇਖੋ, ਕਿਤੇ ਨਾ ਕਿਤੇ ਤਾਂ ਇੰਟੈਲੀਜੈਂਸ ਫੇਲੀਅਰ ਹੈ, ਲੇਕਿਨ ਜੋ ਲੋਕਲਾਈਟਸ ਹੈ, ਸੁਣਨ ਚ ਆ ਰਿਹਾ ਕਿ ਲੋਕਲਾਈਟਸ ਵੀ ਉਹਦੇ ਵਿੱਚ ਇਨਵੋਲਵ ਸੀਗੇ, ਤੇ ਜੇ ਕਿਤੇ ਨਾ ਕਿਤੇ ਲੋਕਲਾਈਟਸ ਇਨਵੋਲਵ ਹੋਣਗੇ ਤਾਂ ਉੱਥੇ ਕੋਈ ਵੀ ਇੰਟੈਲੀਜੈਂਸ ਕੁਝ ਨਹੀਂ ਕਰ ਸਕਦੀ। ਪਰ ਫਿਰ ਵੀ ਮੈਂ ਕਹੂੰਗਾ ਕਿ ਸਟੇਟ ਗਵਰਨਮੈਂਟ, ਸੈਂਟਰ ਗਵਰਨਮੈਂਟ, ਹੋਰ ਜਿੰਨੀ ਇਨਵੈਸਟੀਗੇਟਿਵ ਏਜੰਸੀਜ਼ ਹੈਗੀ, ਇੰਟੈਲੀਜੈਂਸ ਹੈ, ਉਹਦੇ ਕਿਤੇ ਨਾ ਕਿਤੇ ਫੇਲੀਅਰ ਹੈ। ਇਹ ਜਿਹੜਾ ਉਹਨਾਂ ਨੇ ਅਟੈਕ ਕੀਤਾ ਹੈ, ਖਾਸ ਤੌਰ ਤੇ ਖਾਸ ਤੌਰ ਤੇ ਜਿਹੜੇ ਬਿਲਕੁਲ ਹੀ ਅਨਆਰਮਡ ਲੋਕ ਹੈ, ਇਨੋਸੈਂਟ ਪੀਪਲ ਹੈ, ਉਹਨਾਂ ਦੇ ਉੱਪਰ, this is ਮਤਲਬ totally unacceptable. I don't have words to explain this.
ਅੱਛਾ ਭਾਈ ਸਾਹਿਬ, ਇਸ ਘਟਨਾ ਨੂੰ ਜਿਹੜੇ ਲੋਕ ਹਿੰਦੂ ਵਰਸਸ ਮੁਸਲਿਮ ਬਣਾ ਰਹੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ?
ਦੇਖੋ, ਮੈਂ ਕਹੂੰਗਾ ਕਿ it is a attack on the country, it is a attack on the country, it is a attack on the people, and ਜਿਹੜਾ ਅਟੈਕ ਹੈ, ਅਸੀਂ ਉਹਦੀ ਨਿੰਦਾ ਕਰਦੇ ਹਾਂ ਔਰ ਅਸੀਂ ਕਹਿੰਦੇ ਹਾਂ ਕਿ ਕਾਵਰਡ ਐਕਟ ਹੈ। ਕਾਵਰਡ ਇਸ ਲਈ ਕਹਿੰਦੇ ਹਾਂ ਕਿਉਂਕਿ ਇਹਦੇ ਵਿੱਚ innocent people have been killed, ਜਿਹੜੇ ਅਨਆਰਮਡ ਸੀ, ਨਿਊਲੀ ਮੈਰਿਡ ਕਪਲ ਸੀ, ਜਿਹੜੇ ਆਪਣੀ ਫੈਮਿਲੀ ਨਾਲ ਘੁੰਮਣ ਗਏ ਸੀ ਉੱਥੇ ਔਰ ਉਹਨਾਂ ਨੇ ਇਹ ਸੋਚ ਕੇ ਗਏ ਸੀ ਕਿ ਜਿਹੜਾ ਕਸ਼ਮੀਰ ਹੈ, ਉਹ ਕਹਿੰਦੇ ਨੇ ਪੈਰਾਡਾਈਜ਼ ਹੈ, ਪਰ ਦੇ ਨੈਵਰ ਨੋ ਕਿ ਉਹਨਾਂ ਨਾਲ ਇਹ ਘਟਨਾ ਹੋਏਗੀ। ਇਸ ਲਈ ਅਸੀਂ ਇਹ ਕਹਿ ਰਹੇ ਹਾਂ ਕਿ government should take strict action. ਔਰ ਅੱਜ ਅਸੀਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਜਲੰਧਰ ਸਾਰੇ ਵਕੀਲ ਅੱਜ ਇੱਥੇ ਇਕੱਠੇ ਹੋਏ ਹਾਂ। ਉਹਨਾਂ ਦੀ ਜਿਹੜੇ ਵੀ ਜਿਨ੍ਹਾਂ ਦੀ ਡੈਥ ਹੋਈ ਹੈ, ਜਿਨ੍ਹਾਂ ਦੀ ਲਾਈਫ ਉੱਥੇ ਗਈ ਹੈ, ਉਹਨਾਂ ਨੂੰ ਸਾਰੇ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ ਔਰ ਗਵਰਨਮੈਂਟ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕਰੇ and nobody should be left. ਜਿਹੜਾ ਬੰਦਾ ਇਹਦੇ ਵਿੱਚ ਇਨਵੋਲਵ ਹੈ, he should be killed, he should be hanged immediately, action ਲੈਣਾ ਚਾਹੀਦਾ।
ਅੱਛਾ, ਇਸ ਗੱਲ ਬਾਰੇ ਕੀ ਕਹੋਗੇ ਜਿਹੜੀ social ਮੀਡੀਆ ਤੇ ਪ੍ਰਚਾਰੀ ਜਾ ਰਹੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਉਹਨਾਂ ਦਾ ਪਹਿਲਾਂ ਧਰਮ ਪੁੱਛਿਆ ਗਿਆ, ਫਿਰ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ? ਬਹੁਤੇ ਲੋਕ ਇਹ ਕਹਿੰਦੇ ਨੇ ਕਿ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ। ਇੱਕ ਆਮ ਨਾਗਰਿਕ ਹੋਣ ਦੇ ਨਾਤੇ ਤੁਸੀਂ ਕੀ ਕਹੋਗੇ ਜਿਹੜੇ ਲੋਕ ਹਿੰਦੂ ਵਰਸਸ ਮੁਸਲਿਮ ਇਸ ਮਸਲੇ ਨੂੰ ਬਣਾ ਰਹੇ ਨੇ?
ਦੇਖੋ, ਜਿਹੜਾ ਕਿ ਧਰਮ ਪੁੱਛ ਕੇ ਜਿਹੜਾ ਮਾਰਾ ਗਿਆ, ਜਿਹੜੀ ਕਿ ਇੱਕ ਜਿਹੜੀ ਵਿਕਟਮ ਹੈ, ਜਿਹੜੀ ਲੜਕੀ ਹੈ, ਜਿਹੜੀ ਵਾਈਫ ਸੀ ਇੱਕ ਬੰਦੇ ਦੀ, ਉਹਨੇ ਇਹ ਗੱਲ ਦੱਸੀ ਹੈ। ਔਰ ਇਹ ਜਿਹੜੀ ਗੱਲ ਹੈ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਚਾਹੇ ਜਿਹੜਾ ਹਿੰਦੂ ਹੈ, ਚਾਹੇ ਸਿੱਖ ਹੈ, ਕੋਈ ਵੀ ਰਿਲੀਜਨ ਹੈ, ਅਸੀਂ ਸਭ ਪਰਮਾਤਮਾ ਦੇ ਬੰਦੇ ਹੈਗੇ ਹਾਂ, ਅਸੀਂ ਸਾਰੇ ਹਿੰਦੁਸਤਾਨੀ ਹੈ। ਜੇ ਧਰਮ ਦੇ ਨਾਮ ਤੇ ਕੋਈ ਕਿਲਿੰਗ ਕੀਤੀ ਗਈ ਹੈ, ਅਸੀਂ ਉਹਦੀ ਕੜੀ ਨਿੰਦਾ ਕਰਦੇ ਹੈਗੇ ਹਾਂ।
ਅੱਛਾ, ਮਤਲਬ ਇਹ ਜਿਹੜਾ ਹਿੰਦੂ ਵਰਸਸ ਮੁਸਲਿਮ ਮਸਲਾ ਬਣਾਇਆ ਜਾ ਰਿਹਾ ਹੈ, ਭਾਈਚਾਰਕ ਸਾਂਝ ਖਤਮ ਕਰਨ ਵਾਸਤੇ ਅਜਿਹਾ ਕੰਮ ਕੀਤਾ ਜਾ ਰਿਹਾ ਜੀ?
ਦੇਖੋ, ਇਹਦੇ ਵਿੱਚ ਤੇ ਜਿਹੜੀ ਹੈ ਗਵਰਨਮੈਂਟ ਦੇਖੇਗੀ ਕਿ ਇਹ ਜਿਹੜਾ ਹੈ, ਜਿਹੜਾ ਦੇਖੋ, ਮੈਂ ਕਹਿੰਦਾ ਕੋਈ ਵੀ ਮੁੱਦਾ ਜਿਹੜਾ ਧਰਮ ਨਾਲ ਨਹੀਂ ਜੁੜਨਾ ਚਾਹੀਦਾ। ਇਨੋਸੈਂਟ ਪੀਪਲ ਹੈ, ਉਹਨਾਂ ਨੂੰ ਉੱਥੇ ਮਾਰਿਆ ਗਿਆ ਹੈ, ਅਸੀਂ ਉਹਦੀ ਨਿੰਦਾ ਕਰਦੇ ਹਾਂ। ਬਾਕੀ ਹੈ ਕਿ ਅਸੀਂ ਕਹਿੰਦੇ ਕਿ ਗਵਰਨਮੈਂਟ ਨੂੰ ਐਕਸ਼ਨ ਲੈਣਾ ਚਾਹੀਦਾ, ਜੋ ਵੀ ਹੈ, ਚਾਹੇ ਮੁਸਲਮਾਨ ਹੈ, ਕੋਈ ਵੀ ਹੈ, ਕਿਉਂਕਿ ਜਿਹੜੀ ਜਿਹੜੀ ਫਸਟ ਰਿਪੋਰਟਸ ਤੇ ਇਹੀ ਆ ਰਹੀਆਂ ਨੇ ਕਿ ਜਿਹੜੇ ਟੈਰਰਿਸਟ ਸੀ, ਜਿਹੜੇ ਉਹ ਪਾਕਿਸਤਾਨ ਤੋਂ ਜਿਹੜੇ ਹੈ, ਉਹਨਾਂ ਨੂੰ ਸਪਾਂਸਰਡ ਸੀ ਟੈਰਰਿਸਟ। ਜਿਹੜੀ ਖਬਰਾਂ ਇਸ ਤਰ੍ਹਾਂ ਦੀ ਆ ਰਹੀ ਹੈ ਔਰ ਅਗਰ ਖਬਰਾਂ ਵੀ ਜਿਹੜੀ ਗਵਰਨਮੈਂਟ ਇਹਦੀ ਜਿਹੜੀ ਹੈ ਪੁਖਤੀ ਜਿਹੜੀ ਹੈ, ਇਹਦੇ ਵਿੱਚ ਪੈਰਵੀ ਕਰੇ ਔਰ ਦੇਖੇ ਔਰ ਜੇ ਜੋ ਵੀ ਇਨਵੋਲਵ ਹੈ, ਕਾਰਵਾਈ ਹੋਵੇ।
ਅੱਛਾ, ਜਿਹੜੇ ਲੋਕਾਂ ਦੀ ਮੌਤ ਹੋਈ ਹੈ, ਡੈਥ ਹੋਈ ਹੈ ਇਸ ਘਟਨਾ ਦੇ ਵਿੱਚ, ਇਹ ਚਰਚਾ ਪ੍ਰਚਲਿਤ ਹੋ ਰਹੀ ਹੈ ਕਿ ਉਹ ਲੋਕ ਚੰਗੇ ਘਰਾਣਿਆਂ ਨਾਲ ਸੰਬੰਧਿਤ ਸੀਗੇ, ਚੰਗੇ ਬਿਜ਼ਨਸਮੈਨ ਸੀਗੇ, ਵਧੀਆ ਜੌਬ ਕਰਦੇ ਸੀਗੇ। ਫਿਰ ਅਜਿਹੇ ਜਿਹੜੇ ਬਿਜ਼ਨਸਮੈਨ ਹੋਣ ਜਾਂ ਦੇਸ਼ ਦੀ ਸੇਵਾ ਕਰਨ ਵਾਲੇ ਨੇਵੀ ਦੇ ਵਿੱਚ ਹੋਣ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਣਾ, ਫਿਰ ਖੂਫੀਆ ਤੰਤਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਖੂਫੀਆ ਤੰਤਰ ਬਾਰੇ ਕੀ ਕਹੋਗੇ, ਜਿਹੜੇ ਬਿਜ਼ਨਸਮੈਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਣਾ ਜਾਂ ਜਿਹੜੇ ਨੇਵੀ ਦੇ ਵਿੱਚ ਜੌਬ ਕਰਦੇ ਹੋਣ ਚੰਗੀ ਪੋਜੀਸ਼ਨ ਤੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਣਾ, ਫਿਰ ਇਹ ਖੂਫੀਆ ਤੰਤਰ ਬਾਰੇ ਕੀ ਕਹੋਗੇ ਜੀ?
ਦੇਖੋ, ਇਹਦੇ ਵੀ ਇਕੱਲੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਿਜ਼ਨਸਮੈਨ ਸੀ, ਅਸੀਂ ਕਹਾਂਗੇ ਦੇ ਵਰ ਟੂਰਿਸਟ। ਇਹਦੇ ਫੋਰਨ ਨੈਸ਼ਨਲਸ ਵੀ ਸੀ, ਇਕੱਲੇ ਇੰਡੀਆ ਨਹੀਂ ਸੀ। ਮੇਨ ਜਿਹੜਾ ਮੈਨੂੰ ਜੋੜਦਾ ਕਿ ਕੀ ਸੀ ਕਿ ਉੱਥੇ ਜਿਹੜਾ ਕਸ਼ਮੀਰ ਹੈ, ਉੱਥੇ ਟੂਰਿਜ਼ਮ ਡਿਵੈਲਪ ਹੋ ਰਿਹਾ ਸੀ। ਜੇ ਟੂਰਿਜ਼ਮ ਡਿਵੈਲਪ ਹੁੰਦਾ ਤੇ ਲੋਕਾਂ ਦੀ ਆਮਦਨ ਵੱਧਦੀ ਹੈ, ਲੋਕਾਂ ਨੂੰ ਜਿਹੜਾ ਹੈ ਜਦ ਲੋਕੀ ਕੰਮ ਕਰਨਗੇ, ਲੋਕਾਂ ਦੀ ਆਮਦਨ ਵਧੇਗੀ, ਤਰੱਕੀ ਹੁੰਦੀ ਹੈ। ਔਰ ਜਿਹੜੇ ਟੈਰਰਿਸਟ ਹੈ, ਉਹ ਇਹੀ ਚਾਹੁੰਦੇ ਕਿ ਉਸ ਜਗ੍ਹਾ ਦੀ ਤਰੱਕੀ ਨਾ ਹੋਏ, ਉਸ ਜਗ੍ਹਾ ਦੀ ਡਿਵੈਲਪਮੈਂਟ ਨਾ ਹੋਏ, ਕਿਉਂਕਿ ਜਿਸ ਜਗ੍ਹਾ ਦੀ ਤਰੱਕੀ ਜਾਂ ਡਿਵੈਲਪਮੈਂਟ ਨਹੀਂ ਹੁੰਦੀ, ਉੱਥੇ ਉਹ ਟੂਰਿਜ਼ਮ ਨੂੰ ਜਿਹੜਾ ਹੈ ਉਹ ਟੈਰਰਿਜ਼ਮ ਨੂੰ ਬੜਾਵਾ ਦੇਣਗੇ ਉੱਥੇ, ਕਿਉਂਕਿ ਜੇ ਉੱਥੇ ਕੁਝ ਖਾਣ ਨੂੰ ਨਹੀਂ ਹੋਏਗਾ ਜਾਂ ਲੋਕਾਂ ਕੋਲ ਪੈਸਾ ਨਹੀਂ ਹੋਏਗਾ ਤੇ ਉਹ ਲੋਕਾਂ ਦਾ ਮਨ ਟੈਰਰਿਜ਼ਮ ਵੱਲ ਜਾਏਗਾ, ਉਹ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਨੇ। ਤੇ ਇਸ ਲਈ ਟੂਰਿਸਟ ਜਾਣਾ ਸੀ, ਜੂਨ ਦੇ ਸੀ। ਅਗਰ ਇਹ ਇੰਸੀਡੈਂਸ ਨਾ ਹੁੰਦਾ ਤੇ ਉੱਥੇ ਲੱਖੋਂ ਜਿਹੜੇ ਹੈ ਟੂਰਿਸਟ ਜਾਂਦੇ, because ਸਾਰਿਆਂ ਨੂੰ ਪਤਾ ਹੈ ਜਿਹੜਾ ਕਸ਼ਮੀਰ ਨੂੰ ਜੰਨਤ ਕਿਹਾ ਜਾਂਦਾ ਹੈ, ਤੇ ਇਹ ਜਿਹੜੇ ਲੋਕ ਹੈ, ਇਹ ਜਿਹੜੀ ਡਿਵੈਲਪਮੈਂਟ ਨਹੀਂ ਚਾਹੁੰਦੇ, ਉਸ ਜੰਨਤ ਨੂੰ ਬਰਬਾਦ ਕਰ ਰਹੇ ਨੇ।
ਬਿਲਕੁਲ। ਇਹ ਭਾਈ ਸਾਹਿਬ, ਹਿੰਦੂਆਂ ਦਾ ਤੇ ਮੁਸਲਮਾਨਾਂ ਦਾ, ਦੇਸ਼ ਦੇ ਜਿਹੜੇ ਰਹਿਣ ਵਾਲੇ ਨੇ, ਇੰਡੀਆ ਦੇ ਰਹਿਣ ਵਾਲੇ ਨੇ, ਉਹਨਾਂ ਦਾ ਪਿਆਰ ਕਿਹੋ ਜਿਹਾ ਜੀ?
ਬਹੁਤ ਵਧੀਆ ਪਿਆਰ ਹੈ। ਤੁਸੀਂ ਗੱਲ ਕੀਤੀ ਹੈ ਵੀ ਇਹਨੂੰ social ਨੈਟਵਰਕਿੰਗ ਦੇ ਉੱਤੇ ਇਹ ਸਿਸਟਮ ਬਣਾਇਆ ਜਾ ਰਿਹਾ ਹਿੰਦੂ ਮੁਸਲਮਾਨ ਦਾ।
ਅੱਛਾ, ਇਹ ਗੱਲ ਪ੍ਰਚਲਿਤ ਹੋ ਰਹੀ ਹੈ ਕਿ ਉਹਨਾਂ ਨੂੰ ਹਿੰਦੂ ਹੋਣ ਦੇ ਨਾਤੇ ਹਿੰਦੂਆਂ ਨੂੰ ਹੀ ਟਾਰਗੇਟ ਕੀਤਾ ਗਿਆ।
ਬਿਲਕੁਲ ਕੀਤਾ ਗਿਆ ਜੀ, ਇਹਦੇ ਵਿੱਚ ਮੈਂ ਕੋਈ ਗੁਰੇਜ਼ ਨਹੀਂ ਕਰਾਂਗਾ। ਜਦੋਂ ਉਹਨਾਂ ਦਾ ਧਰਮ ਪੁੱਛਿਆ ਗਿਆ, ਉਹਨਾਂ ਦੇ ਕੱਪੜੇ ਉਤਾਰ ਕੇ ਉਹਨਾਂ ਨੂੰ ਚੈੱਕ ਕੀਤਾ ਗਿਆ, ਤੇ ਕਿਉਂ ਇਸ ਗੱਲ ਤੋਂ ਗੁਰੇਜ਼ ਕੀਤਾ ਜਾਏ ਵੀ ਇਕੱਲੇ ਹਿੰਦੂਆਂ ਨੂੰ ਹੀ ਟਾਰਗੇਟ ਕੀਤਾ ਗਿਆ ਹੈ? ਇਸ ਕਰਕੇ ਮੈਂ ਇੱਕ ਉਹਨਾਂ ਨੂੰ ਚੈੱਕ ਕੀਤਾ ਗਿਆ ਵੀ ਤੁਹਾਨੂੰ ਕਲਮਾ ਆਉਂਦੀਆਂ ਕਿ ਨਹੀਂ ਆਉਂਦੀਆਂ, ਤੇ ਤਾਂ ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਇਹ social ਨੈਟਵਰਕਿੰਗ ਦੇ ਉੱਤੇ ਨਹੀਂ, ਇਹ ਉਹ ਜਿਹੜੇ ਟੈਰਰਿਸਟ ਨੇ ਉਹਨਾਂ ਨੂੰ ਇਹ ਟਾਰਗੇਟ ਕੀਤਾ, ਉਹਨਾਂ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਹਿੰਦੂ ਨੂੰ ਤੇ ਮੁਸਲਮਾਨਾਂ ਨੂੰ ਆਪਸ ਦੇ ਵਿੱਚ ਲੜਾਉਣ ਦੀ। ਤਾਂ ਸੋ ਮੈਂ ਇਹ ਗੱਲ ਕਹਾਂਗਾ ਸਰਕਾਰ ਨੂੰ ਤੁਹਾਡੇ ਮਾਧਿਅਮ ਦੇ, ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਅੱਜ ਸਮੇਂ ਆ ਗਿਆ ਕਿ ਇੱਕ ਵੱਡਾ ਲੈਸਨ ਦੇਣ ਦਾ। ਬਹੁਤ ਜ਼ਿਆਦਾ ਅਸੀਂ ਬਹੁਤ ਜ਼ਿਆਦਾ ਟੋਲਰੇਟ ਕਰ ਲਿਆ ਆਤੰਕਵਾਦ ਨੂੰ, ਬਹੁਤ ਜ਼ਿਆਦਾ ਸਾਡੇ ਸ਼ਹੀਦ ਹੋ ਗਏ ਨੇ, ਬਹੁਤ ਪਰਿਵਾਰ ਵਿਚਾਰੇ ਸ਼ਹੀਦ ਹੋ ਗਏ ਨੇ। ਅੱਜ ਸਮੇਂ ਆ ਗਿਆ ਇਹਨੂੰ ਪਾਕਿਸਤਾਨ ਨੂੰ ਗਾਜ਼ਾ ਬਣਾਉਣ ਦਾ। ਇੱਕ ਵਾਰੀ ਬਹੁਤ ਵਧੀਆ ਲੈਸਨ ਦੇਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਭਾਰਤ ਵਾਸੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਇਹ ਕਿਉਂ ਟਾਰਗੇਟ ਕੀਤਾ? 370 ਤੋੜਨ ਤੋਂ ਬਾਅਦ ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ, ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ, ਟੂਰਿਜ਼ਮ ਬਹੁਤ ਜ਼ਿਆਦਾ ਵਧਿਆ। 5 ਲੱਖ ਟੂਰਿਸਟ ਇਸ ਸਾਲ ਦੇ ਵਿੱਚ ਜਿਹੜਾ ਕਸ਼ਮੀਰ ਦੇ ਵਿੱਚ ਗਿਆ, ਲੋਕ ਬਹੁਤ ਖੁਸ਼ ਸੀ। ਅੱਜ ਤੁਸੀਂ ਪਹਿਲੀ ਵਾਰੀ ਦੇਖਿਆ ਹੋਣਾ ਕਿ ਕਸ਼ਮੀਰ ਦੇ ਵਿੱਚ ਜਿਹੜੇ ਉੱਥੋਂ ਦੇ ਰੈਜ਼ੀਡੈਂਟ ਨੇ ਉਹਨਾਂ ਨੇ ਵੀ ਪ੍ਰੋਟੈਸਟ ਕੀਤਾ ਇਸ ਆਤੰਕਵਾਦ ਦੇ ਖਿਲਾਫ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਉਹਨਾਂ ਦਾ ਜਿਹੜਾ ਸਟੇਟ ਹੈ ਬਹੁਤ ਜ਼ਿਆਦਾ ਡਿਵੈਲਪ ਹੋ ਰਿਹਾ ਔਰ ਇਸ ਡਿਵੈਲਪਮੈਂਟ ਨੂੰ ਜਿਹੜਾ ਪਾਕਿਸਤਾਨ ਤੇ ਜਿਹੜੇ ਵਿਰੋਧੀ ਧਿਰ ਨੇ ਉਹ ਨਹੀਂ ਪਸੰਦ ਕਰਦੇ। ਇਸ ਕਾਰਨ ਇਹ ਟਾਰਗੇਟ ਬਣਾਇਆ ਗਿਆ ਤਾਂ ਕਿ ਇੱਥੇ ਟੂਰਿਜ਼ਮ ਖਤਮ ਕੀਤਾ ਜਾਏ।
ਅੱਛਾ, ਇਨੋਸੈਂਟ ਲੋਕਾਂ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ? ਜੇਕਰ ਕੋਈ ਘੁੰਮਣ ਜਾਂਦਾ ਹੈ ਸੈਲਾਨੀਆਂ ਦੇ ਤੌਰ ਤੇ, ਐਜ਼ ਅ ਸੈਲਾਨੀ ਘੁੰਮਣ ਜਾਂਦਾ ਹੈ, ਫਿਰ ਉਹਨਾਂ ਨੂੰ ਅੱਤਵਾਦੀਆਂ ਵੱਲੋਂ ਟਾਰਗੇਟ ਕਿਉਂ ਕੀਤਾ ਜਾਂਦਾ?
ਟਾਰਗੇਟ ਇੱਕੋ ਹੀ ਪਰਪਸ ਹੈ ਵੀ ਉਸ ਸਟੇਟ ਦੇ ਵਿੱਚ ਟੂਰਿਜ਼ਮ ਨੂੰ ਖਤਮ ਕੀਤਾ ਜਾਏ। ਜਿਹੜਾ ਸੈਂਟਰ ਗਵਰਨਮੈਂਟ ਕਲੇਮ ਕਰਦੀ ਹੈ ਵੀ ਉਸ ਸਟੇਟ ਨੂੰ ਅਸੀਂ ਬਹੁਤ ਵਧੀਆ ਬਣਾਤਾ 370 ਨੂੰ ਤੋੜਨ ਦਾ, ਉਸ ਨੂੰ ਟਾਰਗੇਟ ਇਸੇ ਕਰਕੇ ਕਰਨ ਕੀਤਾ ਗਿਆ ਵੀ ਸੈਂਟਰ ਗਵਰਨਮੈਂਟ ਨੂੰ ਇੱਕ ਲੈਸਨ ਦੇਣਾ ਚਾਹੁੰਦੇ ਨੇ ਵੀ ਤੁਸੀਂ ਇਸ ਕੰਮ ਦੇ ਵਿੱਚ ਸਕਸੈਸਫੁਲ ਨਹੀਂ। ਲੇਕਿਨ ਅਸੀਂ ਇਹ ਗੱਲ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਬਾਰ ਐਸੋਸੀਏਸ਼ਨ ਦੇ ਮੈਂਬਰ ਜੈਨ ਸਾਹਿਬ ਤੇ ਰੋਹਿਤ ਗੰਭੀਰ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਅਸੀਂ ਸਾਰਾ ਦਿਨ ਪ੍ਰੋਟੈਸਟ ਮਾਰਚ ਅਸੀਂ ਆਪਣੀ ਕੋਰਟ ਦੇ ਵਿੱਚ ਵੀ ਕੀਤਾ ਔਰ ਅੱਜ ਵੀ ਕੈਂਡਲ ਮਾਰਚ ਕੀਤਾ ਵੀ ਜਿਹੜੇ ਵਕੀਲ ਸਿਰਫ ਅਦਾਲਤਾਂ ਦੇ ਵਿੱਚ ਹੀ ਨਿਆਂ ਨਹੀਂ ਦਵਾਉਂਦੇ, ਅਦਾਲਤਾਂ ਦੇ ਵਿੱਚ ਹੀ ਜਸਟਿਸ ਲੋਕਾਂ ਨੂੰ ਨਹੀਂ ਦਵਾਉਂਦੇ, ਇਹ ਸਮਾਜ ਨਾਲ ਔਰ ਆਪਣੇ ਦੇਸ਼ ਨਾਲ ਹਰ ਸਮੇਂ ਖੜੇ ਹੁੰਦੇ ਨੇ। ਅੱਜ ਜੇ ਅਸੀਂ ਸੜਕਾਂ ਤੇ ਆਏ ਹਾਂ ਤੇ ਆਪਣੇ ਦੇਸ਼ ਕਰਕੇ ਆਏ ਹਾਂ। ਜਿੱਥੇ ਜਿੱਥੇ ਵੀ ਲੋੜ ਪਵੇਗੀ, ਸਾਡੇ ਸਾਰੇ ਵਕੀਲ ਹਰ ਸਮੇਂ ਅਸੀਂ ਖੜੇ ਰਵਾਂਗੇ ਆਪਣੇ ਦੇਸ਼ ਨਾਲ ਔਰ ਹਮੇਸ਼ਾ ਹੀ ਆਤੰਕਵਾਦ ਦੇ ਖਿਲਾਫ ਅਸੀਂ ਲੜਾਈ ਲੜਦੇ ਰਵਾਂਗੇ। ਜਿੱਥੇ ਤੱਕ ਸਾਡੀ ਜ਼ਰੂਰਤ ਪਏਗੀ, ਅਸੀਂ ਹਾਜ਼ਰ ਹੋਵਾਂਗੇ।
ਅੱਛਾ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਆਪਾਂ ਜ਼ਿਕਰ ਕਰਦੇ ਹਾਂ, ਕਹਿੰਦੇ ਦੇਸ਼ ਦਾ ਤਾਂ ਮਾਹੌਲ ਹੀ ਬਹੁਤ ਵਧੀਆ ਹੈ, ਕਹਿੰਦੇ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਕਾਇਮ ਹੈ। ਖਾਸ ਤੌਰ ਤੇ ਜੰਮੂ ਕਸ਼ਮੀਰ ਦਾ ਉਹ ਵਾਰ-ਵਾਰ ਜ਼ਿਕਰ ਕਰਦੇ ਰਹੇ ਸੀਗੇ ਜਿਹੜੀਆਂ 24 ਦੇ ਵਿੱਚ ਪਾਰਲੀਮੈਂਟ ਦੀਆਂ ਇਲੈਕਸ਼ਨਸ ਹੋਈਆਂ। ਫਿਰ ਉਹਨਾਂ ਦੇ ਉਸ ਬਿਆਨ ਬਾਰੇ ਕੀ ਕਹੋਗੇ? ਉਹ ਤਾਂ ਕਹਿੰਦੇ ਦੇਸ਼ ਦੇ ਵਿੱਚ ਲੋਕ ਸੁਰੱਖਿਅਤ ਨੇ।
ਅੱਜ ਦੇ ਇਨਸੀਡੈਂਟ ਤੋਂ ਪਹਿਲਾਂ ਦੇਖੋ, ਅੱਜ ਦੇ ਇਨਸੀਡੈਂਟ ਤੋਂ ਪਹਿਲਾਂ ਦੇਖੋ, ਕਿਆ ਕਸ਼ਮੀਰ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਵੀ ਬਹੁਤ ਜ਼ਿਆਦਾ ਰੌਣਕਾਂ ਸੀ? ਤੁਹਾਨੂੰ ਨਹੀਂ ਲੱਗਦਾ ਵੀ ਕਸ਼ਮੀਰ ਬਹੁਤ ਡਿਵੈਲਪ ਹੋ ਰਿਹਾ? ਤੁਹਾਨੂੰ ਨਹੀਂ ਲੱਗਦਾ ਵੀ ਟੂਰਿਜ਼ਮ ਅੱਗੇ ਨਾਲੋਂ ਬਹੁਤ ਜ਼ਿਆਦਾ? ਕਿਉਂਕਿ ਕਸ਼ਮੀਰ ਦਾ ਇੱਕੋ ਹੀ ਸੋਰਸ ਆਫ ਇਨਕਮ ਹੈ ਟੂਰਿਜ਼ਮ, ਔਰ ਟੂਰਿਜ਼ਮ ਦਾ ਇੰਨਾ ਬੜਾਵਾ ਦੇਖ ਕੇ ਅਮਿਤ ਸ਼ਾਹ ਜੀ ਦਾ ਬਿਆਨ ਬਿਲਕੁਲ ਠੀਕ ਸੀ, ਉਹਦੇ ਬਾਰੇ ਕੋਈ ਨਹੀਂ, ਨੋ ਡਾਊਟ ਕਿਸੇ ਟਾਈਮ ਲੈਪਸ ਹੁੰਦਾ, ਅੱਜ ਅਟੈਕ ਹੋ ਗਿਆ, ਲੇਕਿਨ ਇਹਦਾ ਵੀ ਇੱਕ ਐਸਾ ਸਰਕਾਰ ਲੈਸਨ ਦੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਜਿਹੜੇ ਅਟੈਕ ਨੇ ਰਿਪੀਟ ਸਾਡੇ ਦੇਸ਼ ਦੇ ਵਿੱਚ ਨਹੀਂ ਕਰ ਪਾਣਗੇ। ਤੁਸੀਂ
ਅੱਛਾ, ਇੰਨੀ ਦੇਸ਼ ਦੀ ਫੌਜ ਹੋਣ ਦੇ ਬਾਵਜੂਦ ਫਿਰ ਉਹ ਜਿਹੜੇ ਦਹਿਸ਼ਤਗਰਦ ਨੇ ਉਹ ਹਾਲੇ ਤੱਕ ਫੜੇ ਕਿਉਂ ਨਹੀਂ ਗਏ?
ਇਹ ਮੈਂ ਤੁਹਾਨੂੰ ਦੱਸਣਾ ਵਾਂ, ਸਭ ਤੋਂ ਵੱਡਾ ਖੂਫੀਆ ਏਜੰਸੀ ਜਿਹੜੀ ਗਿਣੀ ਜਾਂਦੀ ਹੈ, ਉਹ ਇਜ਼ਰਾਈਲ ਦੀ ਗਿਣੀ ਜਾਂਦੀ ਹੈ। ਤੁਸੀਂ ਇਹ ਗੱਲ ਦੇਖੀ ਹੈ ਕਿ ਇਜ਼ਰਾਈਲ ਦੀ ਖੂਫੀਆ ਏਜੰਸੀ ਦੇ ਵਿੱਚ ਵੀ ਲੈਪਸ ਹੋ ਗਿਆ ਤੇ ਗਾਜ਼ਾ ਨੇ ਅਟੈਕ ਕਰ ਦਿੱਤਾ ਸੀ। ਤਾਂ ਇਹ ਜਿਹੜਾ ਅਟੈਕ ਹੋਣਾ, ਨੋ ਡਾਊਟ ਲੈਪਸ ਹੁੰਦਾ, ਇਹਦੇ ਬਾਰੇ ਕੋਈ ਡਿਸਪਿਊਟ ਨਹੀਂ, ਲੇਕਿਨ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਲੈਪਸ ਨੂੰ ਰੋਕਿਆ ਜਾਏ ਔਰ ਲੋਕਾਂ ਨੂੰ ਸੁਰੱਖਿਅਤ ਫੀਲ ਕੀਤਾ ਜਾਏ ਔਰ ਇਲੈਕਸ਼ਨ ਜਿਹੜੇ ਮਹਿਸੂਸ ਹੋਣ ਉੱਥੇ ਕਸ਼ਮੀਰ ਦੇ ਵਿੱਚ। ਇਹਨਾਂ ਉਮੀਦਾਂ ਨਾਲ ਅਸੀਂ ਪ੍ਰਾਰਥਨਾ ਕਰਦੇ ਹਾਂ ਸਰਕਾਰਾਂ ਨੂੰ, ਜਿੱਥੇ ਇਹ ਵੀ ਕਰਦੇ ਹਾਂ ਔਰ ਨਾਲ ਸਾਰੇ ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਸਾਡੇ ਟੂਰਿਸਟ ਸ਼ਹੀਦ ਹੋਏ ਨੇ, ਦੋ ਚੀਜ਼ਾਂ ਚਾਹੁੰਦੇ ਹਾਂ। ਇੱਕ ਤਾਂ ਉਹਨਾਂ ਨੂੰ ਸਾਡੀ ਸਹਾਨੁਭੂਤੀ ਹੈ, ਅਸੀਂ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ, ਔਰ ਸਰਕਾਰ ਨੂੰ ਕਹਿੰਦੇ ਹਾਂ ਵੀ ਉਹਨਾਂ ਨੂੰ ਸਫੀਸ਼ੀਐਂਟ ਕੰਪਨਸੇਸ਼ਨ ਵੀ ਦੇਣ, ਕਿਉਂਕਿ ਟਾਰਗੇਟ ਸਿਰਫ ਜੈਂਟਸ ਕੀਤੇ ਗਏ ਨੇ। ਤੁਸੀਂ ਦੇਖਿਆ ਹੋਣਾ ਕਿ ਲੇਡੀਜ਼ ਨੂੰ ਇੱਕ ਸਾਈਡ ਤੇ ਕਰਕੇ ਜੈਂਟਸ ਨੂੰ ਟਾਰਗੇਟ ਕੀਤਾ। ਸੋ ਇਹਨਾਂ ਇਹਨਾਂ ਗੱਲਾਂ ਨਾਲ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕੋਈ ਹਾਰਡ ਸਟੈਪ ਲਵੋ। ਲੋਕ ਚਾਹੁੰਦੇ ਨੇ, ਜਿਨ੍ਹਾਂ ਦਾ ਖੂਨ ਖੋਲਦਾ ਪਿਆ ਭਾਰਤ ਵਾਸੀਆਂ ਦਾ, ਕਿ ਅੱਜ ਜਿਹੜਾ ਹਾਰਡ ਟਾਈਮ ਆ ਗਿਆ ਔਰ ਇੱਕ ਫਾਸਟ ਔਰ ਸਟਰੋਂਗ ਸਟੈਪ ਲੈਣ ਦੀ ਜ਼ਰੂਰਤ ਹੈ ਤੇ ਸਰਕਾਰ ਜ਼ਰੂਰ ਲਏਗੀ, ਅਸੀਂ ਉਮੀਦ ਦਾ।
ਅੱਛਾ, ਬਿਲਕੁਲ। ਆਪਾਂ ਇੱਥੇ ਇੱਕ ਵਾਰ ਤੁਹਾਡੇ ਸਾਰਿਆਂ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਪੂਰੇ ਦੇਸ਼ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ ਔਰ ਈਸਾਈ ਦਾ ਭਾਈਚਾਰਾ ਕਾਇਮ ਹੈ ਜੀ?
ਬਿਲਕੁਲ ਬਿਲਕੁਲ ਕਾਇਮ ਹੈ, ਕਾਇਮ ਰਹੇਗਾ,
ਬਿਲਕੁਲ ਕਾਇਮ ਹੈ, ਦੇਖੋ ਇਹ ਸਿਰਫ ਇੱਕ ਇਹ ਜਿਹੜਾ ਹੈਗਾ ਇੱਕ ਬਿਗਰ ਪਿਕਚਰ ਹੈ। ਲੋਕਲ ਲੈਵਲ ਤੇ ਸਿਟੀਜ਼ ਦੇ ਅੰਦਰ ਬਿਲਕੁਲ ਪਿਆਰ ਹੈ, ਸਭ ਕੁਝ ਹੈ, ਕਿਉਂਕਿ ਮੈਂ ਭਾਈਚਾਰਾ
ਮਤਲਬ ਭਾਈਚਾਰਾ ਸਾਰਿਆਂ ਦਾ ਕਾਇਮ ਹੈ।
ਕਾਇਮ ਰਹੇਗਾ।
ਬਿਲਕੁਲ। ਮੈਂ ਇੱਕ ਤੁਹਾਨੂੰ ਹੋਰ ਚੀਜ਼ ਦੱਸਦਾ, ਅੱਜ ਅਸੀਂ ਵਕੀਲ ਇੱਥੇ ਇਕੱਠੇ ਹੋਏ ਹਾਂ, ਅਸੀਂ ਕਿਸੇ ਨੂੰ ਕ੍ਰਿਟਿਸਾਈਜ਼ ਕਰਨ ਲਈ ਨਹੀਂ ਇਕੱਠੇ ਹੋਏ, ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਕਰਨ ਲਈ ਇਕੱਠੇ ਨਹੀਂ ਹੋਏ। ਅਸੀਂ ਇਸ ਲਈ ਇਕੱਠੇ ਹੋਏ ਹਾਂ, ਅਸੀਂ ਯੂਨਿਟੀ ਸ਼ੋਅ ਕਰਨ ਲਈ ਇਕੱਠੇ ਹੋਏ ਹਾਂ, ਆਪਣੀ ਸਟਰੈਂਥ ਸ਼ੋਅ ਕਰਨ ਲਈ ਇਕੱਠੇ ਹੋਏ ਹਾਂ। ਅਸੀਂ ਇਹ ਕਹਿਣ ਲਈ ਇਕੱਠੇ ਹੋਏ ਹਾਂ ਕਿ ਅਸੀਂ ਇੰਡੀਅਨ ਹਾਂ ਔਰ ਜੋ ਹੋਇਆ ਗਲਤ ਹੈ, ਅਸੀਂ ਉਹਨੂੰ ਕੰਡੈਮ ਕਰਦੇ ਹਾਂ ਔਰ ਅਸੀਂ ਗਵਰਨਮੈਂਟ ਨਾਲ ਹੈ। ਗਵਰਨਮੈਂਟ ਜਿੰਨਾ ਸਖਤ ਕਦਮ ਉਠਾਏਗੀ, ਅਸੀਂ ਆਪਣੇ ਗਵਰਨਮੈਂਟ ਨਾਲ ਖੜੇ ਹਾਂ।
ਹਿੰਦੂ, ਮੁਸਲਿਮ, ਸਿੱਖ ਤੇ ਈਸਾਈਆਂ ਦਾ ਭਾਈਚਾਰਾ ਕਾਇਮ ਹੈ ਜੀ।
ਜਿਹੜੀ ਸਾਰੀ ਐਜੀਟੇਸ਼ਨ ਹੈ, ਸੌਰੀ, ਪ੍ਰੋਟੈਸਟ ਮਾਰਚ ਹੈ, ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਵੀ ਸਾਡੇ ਪ੍ਰੋਟੈਸਟ ਮਾਰਚ ਦੇ ਵਿੱਚ ਹਿੰਦੂ ਵੀ ਨੇ, ਸਿੱਖ ਵੀ ਨੇ, ਮੁਸਲਮ ਵੀ ਨੇ, ਹਰ ਕਮਿਊਨਿਟੀ ਦੇ ਵਕੀਲ ਸਾਡੇ ਇਸ ਸਾਰੇ ਸ਼ਾਮਿਲ ਨੇ। ਔਰ ਇਸ ਤਰ੍ਹਾਂ ਸਾਡੇ ਬਾਰ ਦੇ ਵਿੱਚ ਵੀ ਔਰ ਸਾਡੇ ਸਮਾਜ ਦੇ ਵਿੱਚ ਵੀ ਕਦੀ ਵੀ ਵੰਡ ਨਹੀਂ ਹੋਏਗਾ। ਇਹੋ ਜਿਹੇ ਐਕਟ ਜਿਹੜੇ ਹੁੰਦੇ ਨੇ, ਉਹ ਕੋਸ਼ਿਸ਼ ਹੁੰਦੀ ਹੈ।
ਬਿਲਕੁਲ ਬਿਲਕੁਲ। ਇੱਕ ਵਾਰ ਦਰਸ਼ਕੋ, ਤੁਹਾਨੂੰ ਇਹ ਜ਼ਰੂਰ ਦੱਸ ਦਈਏ ਕਿ ਪੂਰੇ ਦੇਸ਼ ਭਰ ਦੇ ਵਿੱਚ, ਇੰਡੀਆ ਦੇ ਵਿੱਚ ਭਾਈਚਾਰਾ ਬਿਲਕੁਲ ਕਾਇਮ ਹੈ। ਜਲੰਧਰ ਜਿਹੜਾ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਅੱਜ ਜਿਹੜੀ ਹੈ ਸ਼ਰਧਾਂਜਲੀ ਦਿੱਤੀ ਗਈ ਹੈ ਕੈਂਡਲ ਮਾਰਚ ਕਰਕੇ, ਇਸ ਦੇ ਵਿੱਚ ਆ ਜਿਹੜੇ ਬਾਈ ਜੀ ਨੇ, ਆਹ ਮੁਸਲਿਮ ਨੇ, ਇਹ ਮੁਸਲਿਮ ਧਰਮ ਦੇ ਨਾਲ ਸੰਬੰਧ ਰੱਖਦੇ ਨੇ। ਆਹ ਬਾਈ ਜੀ ਜਿਹੜੇ ਨੇ, ਇਹ ਹਿੰਦੂ ਨੇ, ਤਾਂ ਆਹ ਸਿੱਖ ਨੇ, ਆਹ ਸਰਦਾਰ ਸਾਹਿਬ ਨੇ ਜਿਹੜੇ ਇਹ ਸਿੱਖ ਨੇ। ਪਰ ਜਿਹੜੇ ਲੋਕ ਹਿੰਦੂ, ਮੁਸਲਿਮ, ਸਿੱਖ ਔਰ ਈਸਾਈਆਂ ਦਾ ਭਾਈਚਾਰਾ ਖਤਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉਹਨਾਂ ਨੂੰ ਇਹ ਵੱਡਾ ਸੁਨੇਹਾ ਦੇ ਰਹੇ ਨੇ। ਸਰਦਾਰ ਸਾਹਿਬ, ਆਪਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ, ਜਿਹੜੇ ਲੋਕ ਹਿੰਦੂ, ਮੁਸਲਿਮ, ਸਿੱਖ ਔਰ ਈਸਾਈਆਂ ਦਾ ਭਾਈਚਾਰਾ ਤੋੜਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਦੇਖੋ, ਉਹ ਬਿਲਕੁਲ ਜਿਹੜਾ ਸਰਕਾਰ ਦੇ ਖਿਲਾਫ ਕੀ, ਇਨਸਾਨੀਅਤ ਦੇ ਖਿਲਾਫ ਸ਼ਰਮਨਾਕ ਕਰਤੂਤ ਹੈ। ਉਹ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਔਰ ਅਸੀਂ ਭਾਰਤ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਦੇਖੋ, ਉਹਨਾਂ ਦੇ ਖਿਲਾਫ ਕੋਈ ਵੀ ਐਕਸ਼ਨ ਲਿੱਤਾ ਜਾਏਗਾ, ਸਾਡੇ ਵਕੀਲ ਭਾਈਚਾਰੇ ਦਾ ਉਹਨਾਂ ਨੂੰ ਪੂਰਾ ਸਹਿਯੋਗ ਮਿਲੇਗਾ।
ਬਿਲਕੁਲ ਬਿਲਕੁਲ। ਤਾਂ ਇੱਧਰ ਭਾਈ ਸਾਹਿਬ, ਇਹ ਸਿੱਖ ਭਾਈਚਾਰੇ ਨਾਲ ਸੰਬੰਧ, ਇਹ ਭਾਈ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਜਿਹੜੇ ਲੋਕ ਇਸ ਘਟਨਾ ਨੂੰ, ਪਹਿਲਗਾਮ ਵਾਲੀ ਘਟਨਾ ਨੂੰ ਮੁਸਲਿਮ ਵਰਸਸ ਹਿੰਦੂ ਬਣਾ ਰਹੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ?
ਦੇਖੋ, ਉਹ ਦੇਸ਼ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਹਿੰਦੂ ਮੁਸਲਿਮ 'ਚ ਵਿਵਾਦ ਬਣਿਆ ਰਵੇ। ਉਹ ਚਾਹੁੰਦੇ ਨਹੀਂ ਹੈ ਕਿ ਇੱਥੇ ਦੇ ਹਿੰਦੁਸਤਾਨ ਦੇ ਮੁਸਲਮਾਨ ਭਾਈਚਾਰਾ, ਸਿੱਖ ਭਾਈਚਾਰਾ ਸਾਰੇ ਮਿਲ ਜੁਲ ਕੇ ਰਹਿਣ। ਇਸ ਕਰਕੇ ਪਾਕਿਸਤਾਨ ਦੀ ਨਾਕਾਮ ਕੋਸ਼ਿਸ਼ ਆ, ਜਿਹਦੀ ਅਸੀਂ ਨਿੰਦਾ ਕਰਦੇ ਆ। ਉਹ ਚਾਹੁੰਦਾ ਹੈ ਕਿ ਹਿੰਦੁਸਤਾਨ 'ਚ ਕਦੀ ਵੀ ਏਕਤਾ ਨਹੀਂ ਬਣੀ ਰਹੇ, ਇਸ ਲਈ ਉਹ ਇਦਾਂ ਦੇ ਹਮਲੇ ਕਰਦਾ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇ।
ਬਿਲਕੁਲ। ਭਾਈ ਸਾਹਿਬ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਆਬਿਦ ਅਹਿਮਦ ਮੀਰ ਹੈ ਤੇ ਬੇਸਿਕਲੀ ਮੈਂ ਜੰਮੂ ਕਸ਼ਮੀਰ ਦਾ ਹੀ ਹਾਂ।
ਅੱਛਾ, ਤੁਸੀਂ ਜੰਮੂ ਦੇ ਰਹਿਣ ਵਾਲੇ ਹੋ। ਜੰਮੂ ਦੇ ਵਿੱਚ ਮਾਹੌਲ ਕਿਹੋ ਜਿਹਾ ਜੇ ਇਹ ਹਿੰਦੂਆਂ ਔਰ ਮੁਸਲਮਾਨਾਂ ਦਾ ਇਹ ਭਾਈਚਾਰਾ ਕਿਹੋ ਜਿਹਾ ਹੈ ਜੀ?
ਦੇਖੋ, ਭਾਈਚਾਰਾ ਤਾਂ ਬਹੁਤ ਵਧੀਆ ਆ ਤੇ ਬਹੁਤ ਵਧੀਆ ਚੱਲ ਰਿਹਾ ਸੀ ਤੇ ਜਿਹੜੀ ਸਰ ਨੇ, ਭੱਲਾ ਸਰ ਨੇ ਜਿਹੜੀ ਗੱਲ ਕਹੀ ਟੂਰਿਜ਼ਮ, ਟੂਰਿਜ਼ਮ ਬਹੁਤ ਵਧੀਆ ਹੋ ਰਿਹਾ ਸੀ, ਬਟ ਇਹ ਸਡਨਲੀ ਜਦੋਂ ਆਪਾਂ ਨਿਊਜ਼ ਦੇਖੀ, ਸਾਡੇ ਕਸ਼ਮੀਰੀ ਜਿਹੜੇ ਸੀਗੇ ਬ੍ਰਦਰਲੀ, ਉਹਨਾਂ ਦੀ ਬਿਲਕੁਲ ਇੱਕ ਸਡਨ ਸ਼ੌਕਿੰਗ ਨਿਊਜ਼ ਸੀ ਕਿ ਇਹ ਯਕਦਮ ਹੀ ਕੀ ਹੋ ਗਿਆ। ਅੱਜ ਤੁਸੀਂ ਦੇਖੋਗੇ ਨਿਊਜ਼ ਦੇ ਵਿੱਚ, ਉੱਥੇ ਦੇ ਜਿਹੜੇ ਕਸ਼ਮੀਰੀ ਲੋਕ ਆ, ਉਹ ਰੋ ਰਹੇ ਆ ਕਿ ਮਸੇ ਤਾਂ ਸਾਡੀ ਜਿਹੜੀ ਹਾਲਾਤ ਆ ਕਸ਼ਮੀਰ ਦੇ ਵਿੱਚ, ਉਹ ਬੜੀ ਵਧੀਆ ਹੋ ਰਹੀ ਸੀ, ਸਾਡੀ ਇਕਨੋਮੀ ਗਰੋਥ ਕਰ ਰਹੀ ਸੀ ਤੇ ਸਾਨੂੰ ਹੋਰ ਪੂਰੇ ਸਟੇਟ ਦੇ ਵਿੱਚ ਰਿਸਪੈਕਟ ਮਿਲ ਰਹੀ ਸੀ। ਲੋਕੀ ਟੂਰਿਜ਼ਮ ਦੇ ਨਾਮ ਤੇ ਪਹਿਲੇ ਹਿਮਾਚਲ ਜਾ ਰਹੇ ਸੀ, ਹੁਣ ਕਸ਼ਮੀਰ ਵੀ ਜਾ ਰਹੇ ਸੀ ਲੋਕੀ। ਬਟ ਯਕਦਮ ਹੀ ਸਡਨਲੀ ਇੱਕ ਤੁਸੀਂ ਦੇਖੋ, ਜਿਹੜੀ ਪਾਕਿਸਤਾਨ ਨੇ ਇੱਕ ਨਾਕਾਮ ਕੋਸ਼ਿਸ਼ ਜਿਹੜੀ ਕੀਤੀ ਆ, ਕਿੰਨੇ ਬੜੇ ਬੇਗੁਨਾਹ 26 ਜਾਂ 27 ਜਣੇ ਔਰ ਬਾਕੀ ਜਿਹੜੇ ਲੋਕ ਜ਼ਖਮੀ ਹੋਏ ਪਏ ਆ। ਤੁਸੀਂ ਦੇਖੋ, ਬਸ ਮਾਹੌਲ ਖਰਾਬ ਕਰਨਾ ਆ ਉਹਨਾਂ ਦਾ ਮੇਨ ਇੰਟੈਂਸ਼ਨ ਕਿਉਂਕਿ ਉਹ ਨਹੀਂ ਚਾਹੁੰਦੇ ਕਿ ਜਿਹੜਾ ਮਾਹੌਲ ਆ ਉਹ ਸਹੀ ਰਵੇ। ਕਸ਼ਮੀਰ ਬੜੀ ਮੁਸ਼ਕਲ ਦੇ ਨਾਲ ਇੱਕ ਤਰੱਕੀ ਕਰ ਰਿਹਾ ਸੀ ਤੇ ਮੇਨ ਜਿਹੜੀ ਇਹਦੀ ਇਕਨੋਮੀ ਵੱਧ ਰਹੀ ਸੀ ਉਹ ਟੂਰਿਜ਼ਮ ਦੇ ਬੇਸ ਤੇ। ਹੁਣ ਉੱਥੇ ਮੈਂ ਅੱਜ ਦੇਖ ਰਿਹਾ ਸੀ ਏਅਰਪੋਰਟ ਦੇ ਉੱਪਰ ਇੰਨਾ ਰਸ਼ ਆ ਕਿ ਲੋਕੀ ਜਿਹੜੇ ਬਾਕੀ ਸਟੇਟ ਦੇ ਆ ਉਹ ਵਾਪਸ ਜਾ ਰਹੇ ਆ ਤੇ ਸਾਡੇ ਕਸ਼ਮੀਰ ਦੇ ਜਿਹੜੇ ਲੋਕੀ ਆ ਉਹ ਰੋ ਰਹੇ ਆ।
ਮਤਲਬ ਉੱਥੋਂ ਦੀ ਇਕਨੋਮੀ ਨੂੰ ਜਾਂ ਅਰਥ ਵਿਵਸਥਾ ਨੂੰ ਜਾਂ ਲੈਣ ਦੇਣ ਨੂੰ ਬਹੁਤ ਪ੍ਰਭਾਵ ਪਵੇਗਾ।
ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ, ਬਹੁਤ ਜ਼ਿਆਦਾ, ਤੁਸੀਂ ਮੰਨੋਗੇ ਨਹੀਂ। ਤੇ ਅੱਜ ਵੀ ਮੈਂ ਜਦੋਂ ਕਸ਼ਮੀਰ ਦੇ ਵਿੱਚ ਗੱਲ ਕੀਤੀ ਆ, ਸਾਰੇ ਲੋਕਾਂ ਨੇ ਆਪਣੀ ਸ਼ਾਪਸ ਬੰਦ ਕੀਤੀ ਹੋਈ ਆ, ਸਕੂਲ ਬੰਦ ਆ। ਪਹਿਲਾਂ ਤਾਂ ਚਲੋ ਕਹਿੰਦੇ ਸੀ ਨਾ ਆਰਮੀ ਕਰਾਂਦੀ ਆ, ਅੱਜ ਤਾਂ ਲੋਕਾਂ ਨੇ ਆਪ ਆਪਣੀ ਦੁਕਾਨਾਂ ਬੰਦ ਕੀਤੀਆਂ, ਕੋਈ ਕਿਸੇ ਕੰਮ ਤੇ ਨਹੀਂ ਗਿਆ। ਇਹ ਬਿਲਕੁਲ ਇੱਕ ਮਾਹੌਲ ਜਿਹੜਾ ਉੱਧਰ ਦਾ ਨਾ, ਬਿਲਕੁਲ ਇੱਕ ਮਤਲਬ ਇੱਕ ਜਿਹਨੂੰ ਕਹੋ ਨਾ ਸਡਨ ਇੱਕ ਸਾਰੇ ਸ਼ੌਕਿੰਗ ਹੋ ਗਿਆ, ਹੋ ਕੇ ਗਿਆ।
ਅੱਛਾ, ਜੇ ਆਪਾਂ ਸੈਲਾਨੀਆਂ ਦੀ ਗੱਲ ਕਰ ਲਈਏ, ਸੈਲਾਨੀਆਂ ਦੇ ਕਸ਼ਮੀਰ ਜਾਣ ਦੇ ਨਾਲ ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ ਜਾਂ ਉੱਥੋਂ ਦੇ ਲੋਕਾਂ ਤੇ ਕੀ ਪ੍ਰਭਾਵ ਪੈਂਦਾ ਹੈ ਜੀ?
ਸੈਲਾਨੀਆਂ ਦੇ ਜਾਣ ਦੇ ਨਾਲ ਲੋਕਾਂ ਦੀ ਜਿਹੜੀ ਸਭ ਤੋਂ ਪਹਿਲਾਂ ਇਕਨੋਮੀ ਆ ਉਹ ਵੱਧਦੀ ਆ, ਜਿਹੜਾ ਮਾਈਂਡਸੈਟ ਆ ਲੋਕਾਂ ਦਾ ਉਹ ਚੇਂਜ ਹੁੰਦਾ ਆ। ਉਹਨਾਂ ਨੂੰ ਵੀ ਫੀਲ ਹੁੰਦਾ ਕਿ ਜਿਹੜੇ ਸਾਡੇ ਬਾਕੀ ਹੈਗੇ ਆ ਉਹ ਵੀ ਸਾਨੂੰ ਇੰਡੀਅਨਸ ਹੀ ਮੰਨਦੇ ਹੈਗੇ ਆ। ਪਹਿਲਾਂ ਉਹ ਫੀਲਿੰਗ ਨਹੀਂ ਆਉਂਦੀ ਸੀ। ਤੇ ਜਿਹੜਾ ਬ੍ਰਦਰਹੁੱਡ ਹੈਗਾ ਕਸ਼ਮੀਰੀ ਜਾਂ ਮੁਸਲਿਮ ਹਿੰਦੂ, ਉਹ ਹੋਰ ਵੱਧ ਰਿਹਾ ਸੀ।
ਅੱਛਾ, ਲਾਸਟ ਦੇ ਵਿੱਚ ਇੱਕ ਮੁਸਲਿਮ ਹੋਣ ਦੇ ਨਾਤੇ ਜਿਹੜੇ ਲੋਕ ਹਿੰਦੂ ਵਰਸਸ ਮੁਸਲਿਮ ਇਸ ਪੂਰੀ ਘਟਨਾ ਨੂੰ ਬਣਾ ਰਹੇ ਨੇ, ਪਹਿਲਗਾਮ ਵਾਲੀ ਘਟਨਾ ਨੂੰ ਬਣਾ ਰਹੇ ਨੇ, ਉਹਨਾਂ ਨੂੰ ਇੱਕ ਮੁਸਲਿਮ ਹੋਣ ਦੇ ਨਾਤੇ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਉਹਨਾਂ ਨੂੰ ਕੀ ਮੈਸੇਜ ਦਿਓਗੇ ਜੀ?
ਸਭ ਤੋਂ ਵੱਡਾ ਮੈਸੇਜ ਤਾਂ ਜੀ ਇਹੀ ਆ, ਤੁਸੀਂ ਉਹਦੇ ਵਿੱਚ ਦੇਖੋਗੇ 26 27 ਜਣੇ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੇ ਵਿੱਚ ਇੱਕ ਮੁਸਲਿਮ ਬੰਦਾ ਵੀ ਸੀਗਾ ਜਿਹੜਾ ਉਹਦੇ ਦਾ ਲੋਕਲ ਸੀਗਾ। ਉਹਦੇ ਮੈਂ ਨਿਊਜ਼ ਪੜ੍ਹ ਰਿਹਾ ਸੀ ਕਿ ਉਹਨੇ ਆਤੰਕਵਾਦੀ ਤੋਂ ਰਾਈਫਲ ਛੀਨੀ ਤੇ ਉਹਨੇ ਮਤਲਬ ਉਹਦੀ ਜਿਹੜੀ ਰਾਈਫਲ ਛੀਨ ਰਿਹਾ ਸੀ, ਉਹਨਾਂ ਨੇ ਉਹਨਾਂ ਨੂੰ ਵੀ ਗੋਲੀ ਮਾਰਤੀ। ਤੇ ਉੱਥੇ ਤਾਂ ਕੋਈ ਉਹਨਾਂ ਨੂੰ ਦੇਖਿਆ ਨਹੀਂ ਕਿ ਇਹ ਮੁਸਲਿਮ ਆ। ਤੇ ਆਤੰਕਵਾਦ ਦਾ ਸਭ ਤੋਂ ਵੱਡੀ ਜਿਹੜੀ ਆਪਾਂ ਬਾਰ-ਬਾਰ ਗੱਲ ਕਹਿੰਦੇ ਆ, ਕੋਈ ਧਰਮ ਨਹੀਂ ਹੈਗਾ, ਕੋਈ ਮਜ਼ਹਬ ਨਹੀਂ ਹੈਗਾ, ਇਹ ਬਸ ਇੱਕ ਹਿੰਦੂ ਮੁਸਲਿਮ ਜਿਹੜੇ ਲੋਕ ਬਣਾ ਰਹੇ ਆ ਇਸ ਟੌਪਿਕ ਨੂੰ। ਅੱਜ ਤਾਂ ਦੇਖੋ ਤੁਸੀਂ ਹਿੰਦੂ ਸਿੱਖ ਸਾਰੇ ਸਮਝਦਾਰ ਆ, ਸਾਰਿਆਂ ਨੂੰ ਪਤਾ ਕਿ ਦੇਖੋ ਹਿੰਦੂ ਮੁਸਲਿਮ ਕਰਨ 'ਚ ਕੋਈ ਫਾਇਦਾ ਨਹੀਂ, ਤੇ ਅਸੀਂ ਇਸ ਪਾਸੇ ਨਾ ਜਾਈਏ, ਆਤੰਕਵਾਦ ਨੂੰ ਆਤੰਕਵਾਦ ਦੀ ਨਜ਼ਰ 'ਚ ਦੇਖੀਏ, ਧਰਮ ਦੀ ਨਜ਼ਰ 'ਚ ਨਾ ਦੇਖੀਏ ਉਹਨੂੰ।
ਅੱਛਾ, ਜਿਹੜੇ ਲੋਕ ਧਰਮ ਦੀ ਨਜ਼ਰ 'ਚ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਤੁਸੀਂ ਥੋੜ੍ਹਾ ਜਿਹਾ ਸੋਚੋ, ਇਹਦੇ ਨਾਲ ਤਾਂ ਕੁਝ ਹੋਣਾ ਨਹੀਂ। ਸਾਡਾ ਜਿਹੜਾ ਦੇਸ਼ ਆ, ਸਾਡੀ ਜਿਹੜੀ ਕੰਟਰੀ, ਉਹ ਹੋਰ ਪਿੱਛੇ ਜਾਊਗੀ। ਤੁਸੀਂ ਜੇ ਕਿਸੇ ਨੂੰ ਸ਼ੱਕ ਦੀ ਨਿਗਾਹ ਤੇ ਦੇਖੋਗੇ ਕਿ ਸ਼ਾਇਦ ਉਹ ਇਹ ਟੈਰਰਿਜ਼ਮ ਫੈਲਾ ਰਹੇ ਆ ਜਾਂ ਉਹ ਇਹਨੂੰ ਸਪੋਰਟ ਕਰ ਰਹੇ, ਉਹ ਤਾਂ ਬਿਲਕੁਲ ਗਲਤ ਆ ਨਾ, ਉਹ ਤਾਂ ਬਿਲਕੁਲ ਗਲਤ ਆ। ਤੇ ਬਾਕੀ ਮੈਂ ਰਿਕੁਐਸਟ ਕਰੂੰਗਾ ਇੰਡੀਅਨ ਗਵਰਨਮੈਂਟ ਨੂੰ ਵੀ ਕਿ ਉਹ ਇਸ ਤੇ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲੈਣ, ਸਿਕਿਉਰਿਟੀ ਵਧਾਈ ਜਾਵੇ, ਠੀਕ ਹੈ ਨਾ?
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਜਲੰਧਰ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਮੈਂਬਰ ਵਕੀਲ ਸਾਹਿਬਾਨ ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਪਹਿਲਗਾਮ ਵਾਲੀ ਘਟਨਾ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਤਾਂ ਖਾਸ ਤੌਰ ਤੇ ਜਲੰਧਰ ਦੇ ਵਿੱਚ ਕੈਂਡਲ ਮਾਰਚ ਕੀਤਾ ਗਿਆ ਤੇ ਇਸ ਪੂਰੀ ਘਟਨਾ ਨੂੰ ਲੈ ਕੇ ਜੋ ਤੁਹਾਡੇ ਵਿਚਾਰ ਨੇ, ਪਹਿਲਗਾਮ ਵਾਲੀ ਘਟਨਾ ਨੂੰ ਲੈ ਕੇ ਤੁਹਾਡੇ ਜ਼ਿਹਨ ਦੇ ਵਿੱਚ ਜਿਹੜੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।